ਪੰਜਾਬੀ ਸਟਾਈਲ ਕਾਲੇ ਛੋਲੇ ਯਾਨੀ ਕਿ ਕਾਲੇ ਚਨੇ ਦੀ ਤਰੀ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤਰੀ ਨੂੰ ਕਿਸ ਤਰ੍ਹਾਂ ਗਾੜਾ ਬਣਾ ਸਕਦੇ ਹਾਂ ਤੇ ਬਹੁਤ ਸਵਾਦ ਸਬਜ਼ੀ ਕਿਸ ਤਰੀਕੇ ਦੇ ਨਾਲ ਆਪਾਂ ਬਣਾਉਣੀ ਆ, ਤੇ ਲਾਸਟ ਤੇ ਮੈਂ ਇਹਦੇ ਵਿੱਚ ਪਾਇਆ ਸੀ ਜੀ ਪਨੀਰ। ਤੇ ਅੱਜ ਇਹੀ ਸੌਖੀ ਜਿਹੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇੱਕ ਵਾਰੀ ਬਣਾਓਗੇ ਨਾ ਤੇ ਵਾਰ-ਵਾਰ ਇਸ ਤਰੀਕੇ ਦੇ ਨਾਲ ਬਣਾਓਗੇ। ਚਲੋ ਜੀ, ਕਾਲੇ ਚਨੇ ਯਾਨੀ ਕਿ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਮੈਂ ਇੱਥੇ ਇੱਕ ਕੌਲੀ ਯਾਨੀ ਕਿ ਇੱਕ ਬਾਉਲ ਲਏ ਸੀ ਕਾਲੇ ਚਨੇ। ਉਹਨਾਂ ਨੂੰ ਨਾ ਮੈਂ ਚਾਰ ਪੰਜ ਘੰਟੇ ਦੇ ਲਈ ਭਿਉਂ ਕੇ ਰੱਖ ਦਿੱਤਾ ਸੀ। ਤੁਸੀਂ ਪੂਰੀ ਰਾਤ ਦੇ ਲਈ ਵੀ ਉਹਨਾਂ ਨੂੰ ਭਿਉਂ ਕੇ ਰੱਖ ਸਕਦੇ ਹੋ ਤੇ ਦੇਖ ਸਕਦੇ ਹੋ ਚਨੇ ਕਾਫੀ ਫੁੱਲ ਗਏ ਆ। ਭਿਉਂ ਕੇ ਰੱਖਣਾ ਜ਼ਰੂਰੀ ਹੈ ਜੀ, ਇਹਦੇ ਨਾਲ ਜਿਹੜਾ ਇਹ ਚਨੇ ਆ ਨਾ ਜਲਦੀ ਨਰਮ ਹੋ ਜਾਂਦੇ ਆ। ਚਨਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਪਾ ਦਿੱਤਾ ਕੁੱਕਰ ਦੇ ਵਿੱਚ ਤੇ ਚਨੇ ਆਪਾਂ ਕੁੱਕਰ ਦੇ ਵਿੱਚ ਉਬਾਲ ਕੇ ਤਿਆਰ ਕਰ ਲਵਾਂਗੇ। ਤੁਸੀਂ ਚੁੱਲ੍ਹੇ ਤੇ ਵੀ ਉਬਾਲ ਸਕਦੇ ਹੋ। ਇੱਕ ਕੌਲੀ ਚਨੇ ਲਏ ਸੀ ਜੀ ਤੇ ਨਾਲ ਹੀ ਮੈਂ ਨਾ ਪੰਜ ਕੌਲੀਆਂ ਪਾਣੀ ਦੀਆਂ ਲਈਆਂ। ਜਿੰਨੇ ਪਾਣੀ ਦੀ ਆਪਾਂ ਵਰਤੋਂ ਕਰਨੀ ਹੈ, ਤਰੀ ਜਿਸ ਹਿਸਾਬ ਨਾਲ ਬਣਾਉਣੀ ਹੈ ਉਸੇ ਹਿਸਾਬ ਨਾਲ ਆਪਾਂ ਪਾਣੀ ਪਾਉਣਾ ਹੈ। ਵਿੱਚ ਸਵਾਦ ਅਨੁਸਾਰ ਨਮਕ ਪਾ ਕੇ ਮਿਕਸ ਕਰ ਦੇਵਾਂਗੇ। ਕੁੱਕਰ ਦਾ ਢੱਕਣ ਲਗਾ ਕੇ ਨਾ ਅੱਠ ਵਿਸਲ ਆਉਣ ਦਿਆਂਗੇ। ਇੱਕ ਵਿਸਲ ਆਪਾਂ ਹਾਈ ਫਲੇਮ ਤੇ ਲਗਾਉਣੀ ਹੈ ਤੇ ਸੱਤ ਵਿਸਲ ਆਪਾਂ ਘੱਟ ਫਲੇਮ ਤੇ ਯਾਨੀ ਕਿ ਮੀਡੀਅਮ ਸੇਕ ਤੇ ਲਵਾਉਣੀ ਹੈ ਤੇ ਆਪਣੇ ਜਿਹੜੇ ਚਨੇ ਆ ਨਾ ਵਧੀਆ ਬਿਲਕੁਲ ਉਬਲ ਜਾਣਗੇ, ਬਹੁਤ ਹੀ ਨਰਮ ਹੋ ਜਾਣਗੇ। ਤੇ ਜਿਵੇਂ ਹੀ ਅੱਠ ਇਹਦੀਆਂ ਸੀਟੀਆਂ ਆ ਗਈਆਂ ਯਾਨੀ ਕਿ ਵਿਸਲ ਆ ਗਈਆਂ ਤੇ ਫਿਰ ਆਪਾਂ ਗੈਸ ਕਰ ਦੇਣਾ ਬੰਦ ਤੇ ਭਾਫ ਨਿਕਲਣ ਤੋਂ ਬਾਅਦ ਫਿਰ ਆਪਾਂ ਕੁੱਕਰ ਦਾ ਢੱਕਣ ਖੋਲ੍ਹਣਾ ਹੈ। ਤੇ ਫਿਰ ਆਪਾਂ ਇੱਕ ਵਾਰੀ ਇੱਥੇ ਚਨੇ ਚੈੱਕ ਕਰਕੇ ਦੇਖ ਲੈਂਦੇ ਹਾਂ। ਦੇਖੋ ਆਪਣੇ ਜਿਹੜੇ ਛੋਲੇ ਆ ਬਿਲਕੁਲ ਨਰਮ ਹੋ ਗਏ ਆ। ਇੱਕ ਵਾਰੀ ਨਾ ਇਸ ਤਰੀਕੇ ਦੇ ਨਾਲ ਉਬਾਲ ਕੇ ਦੇਖਿਓ, ਕਦੇ ਵੀ ਤੁਹਾਡੇ ਜਿਹੜੇ ਛੋਲੇ ਆ ਕੱਚੇ ਨਹੀਂ ਰਹਿਣਗੇ। ਫਿਰ ਆਪਾਂ ਤੜਕਾ ਤਿਆਰ ਕਰ ਲੈਣੇ। ਤੜਕਾ ਲਗਾਉਣ ਲਈ ਇੱਥੇ ਮੈਂ ਤਿੰਨ ਵੱਡੇ ਚਮਚ ਲਏ ਆ ਸਰ੍ਹੋਂ ਦਾ ਤੇਲ। ਤੁਸੀਂ ਕਿਸੇ ਵੀ ਘਿਓ ਤੇਲ ਦੀ ਵਰਤੋਂ ਕਰ ਸਕਦੇ ਹੋ। ਜਿਵੇਂ ਹੀ ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਮੈਂ ਜੀਰਾ ਪਾ ਦਿੱਤਾ ਹੈ ਜੀ ਤੇ ਜੀਰੇ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਨਾ ਬਰੀਕ ਕੱਟ ਕੇ ਬਿਲਕੁਲ ਅਦਰਕ ਲਸਣ ਪਾਵਾਂਗੇ ਤੇ ਨਾਲ ਹੀ ਥੋੜ੍ਹੀ ਜਿਹੀ ਹਰੀ ਮਿਰਚ। ਇੱਥੇ ਦੋ ਮਿਰਚਾਂ ਨੂੰ ਨਾ ਮੈਂ ਕੁੱਟ ਕੇ ਲਿਆਏ, ਕੁੱਟ ਕੇ ਪਾਇਓ। ਕੁੱਟ ਕੇ ਪਾਉਣ ਦੇ ਨਾਲ ਨਾ ਦਾਲ ਸਬਜ਼ੀ ਦਾ ਜਿਹੜਾ ਸਵਾਦ ਆ ਦੁੱਗਣਾ ਹੋ ਜਾਂਦਾ ਹੈ। ਮਿਕਸ ਕਰਕੇ ਹਲਕਾ ਜਿਹਾ ਇਹਨਾਂ ਨੂੰ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਪਿਆਜ਼ ਤੁਸੀਂ ਮਿਕਸੀ ਦੇ ਵਿੱਚ ਦਰਦਰੇ ਗ੍ਰਾਈਂਡ ਕਰਕੇ ਲੈ ਸਕਦੇ ਹੋ, ਚੌਪਰ ਦੇ ਵਿੱਚ ਚੌਪ ਕਰਕੇ ਵੀ ਲੈ ਸਕਦੇ ਹੋ। ਤੇ ਪਿਆਜ਼ਾਂ ਨੂੰ ਇਸ ਤਰੀਕੇ ਦੇ ਨਾਲ ਬਿਲਕੁਲ ਬਰੀਕ ਕੱਟ ਕੇ ਜਾਂ ਇਸ ਤਰ੍ਹਾਂ ਬਰੀਕ ਚੌਪ ਕਰਕੇ ਪਾਓਗੇ ਨਾ, ਤੁਹਾਡੀ ਗ੍ਰੇਵੀ ਹੈ ਜਿਹੜੀ ਬਹੁਤ ਹੀ ਵਧੀਆ ਬਣੂਗੀ, ਯਾਨੀ ਕਿ ਤਰੀ ਤੁਹਾਡੀ ਕਾਫੀ ਗਾੜ੍ਹੀ ਬਣੂਗੀ। ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਬਣਾਇਓ। ਤੇ ਤੁਸੀਂ ਪਿਆਜ਼ਾਂ ਨੂੰ ਸਾਰੀਆਂ ਚੀਜ਼ਾਂ ਨੂੰ ਨਾ ਕੁੰਡੇ ਦੇ ਵਿੱਚ ਕੁੱਟ ਕੇ ਵੀ ਬਣਾਓਗੇ ਤਾਂ ਵੀ ਸਵਾਦ ਬਹੁਤ ਵਧੀਆ ਹੁੰਦਾ ਹੈ। ਤੇ ਥੋੜ੍ਹਾ ਜਿਹਾ ਤੜਕੇ ਦੇ ਹਿਸਾਬ ਦੇ ਨਾਲ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ ਜੀ, ਕਿਉਂਕਿ ਆਪਾਂ ਪਹਿਲਾਂ ਛੋਲਿਆਂ ਦੇ ਵਿੱਚ ਵੀ ਨਮਕ ਪਾਇਆ, ਨਮਕ ਧਿਆਨ ਦੇ ਨਾਲ ਪਾਉਣਾ ਹੈ। ਨਮਕ ਪਾਉਣ ਦੇ ਨਾਲ ਜਿਹੜਾ ਤੜਕਾ ਹੈ ਥੋੜ੍ਹਾ ਜਲਦੀ ਬਣ ਕੇ ਤਿਆਰ ਹੋ ਜਾਂਦਾ। ਨਮਕ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਕਿ ਉਹਨਾਂ ਦਾ ਰੰਗ ਨਾ ਜਿਹੜਾ ਉਹਨਾਂ ਦਾ ਕਲਰ ਇਸ ਇਸ ਤਰ੍ਹਾਂ ਦਾ ਹੋ ਜਾਵੇ, ਬਿਲਕੁਲ ਗੋਲਡਨ ਬਰਾਊਨ ਹੋ ਜਾਵੇ।
ਫਿਰ ਸਵਾਦ ਅਨੁਸਾਰ ਮਸਾਲੇ ਪਾਉਣੇ ਆ। ਸਿਰਫ ਆਪਾਂ ਇੱਥੇ ਤਿੰਨ ਹੀ ਮਸਾਲੇ ਪਾਵਾਂਗੇ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਧਨੀਆ ਪਾਊਡਰ, ਲੋੜ ਤੇ ਸਵਾਦ ਅਨੁਸਾਰ ਜਿਸ ਹਿਸਾਬ ਨਾਲ ਆਪਾਂ ਸਬਜ਼ੀ ਬਣਾ ਰਹੇ ਹਾਂ। ਫਿਰ ਇੱਥੇ ਦੋ ਟਮਾਟਰ ਮੈਂ ਵੱਡੇ ਸਾਈਜ਼ ਦੇ ਲਏ ਸੀ, ਉਹਨਾਂ ਦੀ ਨਾ ਮਿਕਸੀ ਦੇ ਵਿੱਚ ਪਿਊਰੀ ਬਣਾ ਕੇ ਪਾ ਦਿੱਤੀ ਹੈ। ਤੁਸੀਂ ਉਹਨਾਂ ਨੂੰ ਚੌਪ ਕਰਕੇ ਵੀ ਪਾ ਸਕਦੇ ਹੋ ਚੌਪਰ ਦੇ ਵਿੱਚ। ਸਾਰੀਆਂ ਚੀਜ਼ਾਂ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਇਸੇ ਤਰ੍ਹਾਂ ਆਪਾਂ ਨਾ ਹਿਲਾਉਂਦੇ ਹੋਏ ਦੋ ਮਿੰਟ ਇਹਨਾਂ ਨੂੰ ਮੀਡੀਅਮ ਸੇਕ ਤੇ ਪਕਾ ਲਵਾਂਗੇ। ਅਗਰ ਤੁਹਾਡਾ ਤੜਕਾ ਇੱਥੇ ਨੀਚੇ ਲੱਗ ਰਿਹਾ ਤਾਂ ਤੁਸੀਂ ਹਲਕਾ ਜਿਹਾ ਪਾਣੀ ਪਾ ਸਕਦੇ ਹੋ, ਗਲਾਸ ਦਾ ਚੌਥੇ ਹਿੱਸੇ ਤੋਂ ਵੀ ਅੱਧਾ ਪਾਣੀ ਪਾ ਕੇ ਤੜਕੇ ਨੂੰ ਪਕਾ ਲੈਣਾ ਹੈ। ਫਿਰ ਤੜਕੇ ਨੂੰ ਨਾ ਢੱਕ ਕੇ ਪਕਾਵਾਂਗੇ। ਵਿੱਚ ਦੀ ਇੱਕ ਦੋ ਵਾਰੀ ਚੈੱਕ ਜ਼ਰੂਰ ਕਰ ਲਵਾਂਗੇ ਕਿ ਤੜਕਾ ਆਪਣਾ ਜਲੇ ਨਾ, ਨੀਚੇ ਨਾ ਲੱਗੇ ਤੇ ਤੇਲ ਅਲੱਗ ਹੋਣ ਤੱਕ ਇਸ ਤਰ੍ਹਾਂ ਆਪਾਂ ਤੜਕੇ ਨੂੰ ਪਕਾਉਣਾ ਹੈ। ਦੇਖੋ, ਤੇਲ ਬਿਲਕੁਲ ਹੀ ਅਲੱਗ ਹੋ ਗਿਆ ਹੈ ਤੇ ਇੱਕ ਵਾਰ ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਵੀ ਮੈਂ ਇੱਥੇ ਨਾ ਇੱਕ ਡੇਢ ਮਿੰਟ ਹੋਰ ਪਕਾ ਲਿਆ ਸੀ, ਕਿਉਂਕਿ ਪੂਰੀ ਸਬਜ਼ੀ ਨਾ ਤੜਕੇ ਦੇ ਸਿਰ ਤੇ ਹੀ ਬਣਦੀ ਆ। ਅਗਰ ਤੁਹਾਡਾ ਤੜਕਾ ਬਹੁਤ ਵਧੀਆ ਬਣ ਕੇ ਤਿਆਰ ਹੋਵੇਗਾ ਤੇ ਤੁਹਾਡੀ ਸਬਜ਼ੀ ਉਸ ਤੋਂ ਵੀ ਵਧੀਆ ਬਣ ਕੇ ਤਿਆਰ ਹੋਵੇਗੀ। ਤੇ ਫਿਰ ਇਹਦੇ ਵਿੱਚੋਂ ਨਾ ਮੈਂ ਥੋੜ੍ਹੇ ਜਿਹੇ ਚਨੇ ਜਿਹੜੇ ਕੁੰਡੇ ਦੇ ਵਿੱਚ ਦਰਦਰੇ ਇਸ ਤਰ੍ਹਾਂ ਕੁੱਟ ਲਏ ਸੀ, ਬਿਲਕੁਲ ਵੀ ਤੁਸੀਂ ਮੈਸ਼ ਕਰਕੇ ਉਹਨਾਂ ਨੂੰ ਮਤਲਬ ਬਿਲਕੁਲ ਹੀ ਉਹਨਾਂ ਦੀ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਇਹਦੇ ਨਾਲ ਵੀ ਜਿਹੜੀ ਆਪਣੀ ਤਰੀ ਹੈ ਨਾ, ਆਪਣੀ ਗ੍ਰੇਵੀ ਆ, ਗਾੜੀ ਹੋ ਜਾਂਦੀ ਹੈ ਤੇ ਸਬਜ਼ੀ ਦਾ ਸਵਾਦ ਵੀ ਨਾ ਬਹੁਤ ਹੀ ਵੱਧ ਜਾਂਦਾ ਹੈ। ਜ਼ਰੂਰ ਇੱਕ ਵਾਰੀ ਇਸ ਤਰ੍ਹਾਂ ਕੁੱਟ ਕੇ ਪਾਇਓ। ਚਨੇ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਉਹਨਾਂ ਨੂੰ ਮੈਂ ਦੋ ਮਿੰਟ ਤੜਕੇ ਦੇ ਨਾਲ ਪਕਾਇਆ ਤੇ ਫਿਰ ਇੱਥੇ ਮੈਂ ਇੱਕ ਵੱਡਾ ਚਮਚ ਭਰ ਕੇ ਪਾ ਦਿੱਤਾ ਦੇਸੀ ਘਿਓ ਦਾ ਜੀ। ਦੇਸੀ ਘਿਓ ਪਾਉਣ ਦੇ ਨਾਲ ਤਾਂ ਹੋਰ ਵੀ ਜਿਹੜਾ ਸਵਾਦ ਵੱਧ ਜਾਂਦਾ ਏ, ਕਿਉਂਕਿ ਘਿਓ ਬਣਾਵੇ ਤੋਰੀਆਂ ਤੇ ਵੱਡੀ ਬਹੂ ਦਾ ਨਾਂ, ਘਿਓ ਦੇ ਨਾਲ ਤਾਂ ਸਾਰੀਆਂ ਸਬਜ਼ੀਆਂ ਹੀ ਬਹੁਤ ਸਵਾਦ ਲੱਗਦੀਆਂ ਏ। ਘਿਓ ਪਾ ਕੇ ਲਗਾਤਾਰ ਮਿਕਸ ਕਰਾਂਗੇ ਤੇ ਫਿਰ ਤੜਕੇ ਨੂੰ ਯਾਨੀ ਕਿ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਇੱਕ ਤੋਂ ਦੋ ਮਿੰਟ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਉਬਲੇ ਹੋਏ ਚਨੇ। ਤੁਸੀਂ ਇਹਦੇ ਵਿੱਚ ਆਲੂ ਵੀ ਪਾ ਸਕਦੇ ਹੋ, ਬਿਨਾਂ ਆਲੂਆਂ ਦੇ ਵੀ ਬਣਾ ਸਕਦੇ ਹੋ। ਅਗਰ ਤੁਸੀਂ ਆਲੂ ਪਾਉਣੇ ਆ ਤਾਂ ਜਿਵੇਂ ਹੀ ਤੜਕਾ ਬਣ ਗਿਆ ਨਾ, ਤੁਰੰਤ ਹੀ ਤੁਸੀਂ ਆਲੂ ਪਾ ਕੇ ਉਹਨਾਂ ਨੂੰ ਪਕਾ ਲੈਣਾ ਹੈ। ਤੇ ਤੁਸੀਂ ਜਾਂ ਤਾਂ ਫਿਰ ਤੜਕਾ ਵੀ ਚਨਿਆਂ ਦੇ ਵਿੱਚ ਪਾ ਸਕਦੇ ਹੋ, ਤੇ ਮੈਂ ਇੱਥੇ ਚਨੇ ਆ ਜਿਹੜੇ ਤਰੀ ਦੇ ਨਾਲ ਹੀ ਤੜਕੇ ਦੇ ਵਿੱਚ ਪਾ ਦਿੱਤੇ ਆ। ਚੰਗੀ ਤਰ੍ਹਾਂ ਮਿਕਸ ਕਰਕੇ ਉਬਾਲਾ ਆਉਣ ਤੱਕ ਪਕਾਵਾਂਗੇ ਇਹਨਾਂ ਨੂੰ ਹਿਲਾਉਂਦੇ ਹੋਏ। ਫਿਰ ਇਹ ਸਬਜ਼ੀ ਨੂੰ ਆਪਾਂ ਢੱਕ ਕੇ ਪਕਾਉਣਾ ਹੈ ਤੇ ਜੇ ਤੁਸੀਂ ਕੁੱਕਰ ਦੇ ਵਿੱਚ ਬਣਾ ਰਹੇ ਹੋ ਨਾ ਤੇ ਦੋ ਵਿਸਲ ਹੋਰ ਲਗਾ ਦੇਣੀ ਆ ਤੇ ਤਰੀ ਤੁਹਾਡੀ ਦੇਖਿਓ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਮੈਂ ਇਸੇ ਤਰ੍ਹਾਂ ਨਾਲ ਮਿਕਸ ਕਰਕੇ ਸਬਜ਼ੀ ਨੂੰ ਢੱਕ ਕੇ ਪੂਰੇ ਪੰਜ ਮਿੰਟ ਘੱਟ ਸੇਕ ਤੇ ਪਕਾਇਆ ਹੈ ਤੇ ਚਾਰ ਪੰਜ ਮਿੰਟ ਮੈਂ ਇਹਨੂੰ ਇਸੇ ਤਰ੍ਹਾਂ ਹੋਰ ਪਕਾਵਾਂਗੀ। ਤੇ ਲਾਸਟ ਤੇ ਤੁਸੀਂ ਇਹ ਤਰੀ ਦੇਖਿਓ, ਯਾਨੀ ਕਿ ਗ੍ਰੇਵੀ ਦੇਖਿਓ, ਇੰਨੀ ਵਧੀਆ ਬਣਦੀ ਹੈ ਨਾ, ਜਦੋਂ ਹਲਕੀ ਜਿਹੀ ਠੰਡੀ ਹੋ ਜੂਗੀ ਤੁਸੀਂ ਬਲੀਵ ਨਹੀਂ ਕਰ ਪਾਓਗੇ। ਘਰ ਦੇ ਵਿੱਚ ਬਣਾਇਓ, ਤੁਸੀਂ ਰੈਸਟੋਰੈਂਟ ਤੇ ਨਹੀਂ ਜਾਓਗੇ, ਹਮੇਸ਼ਾ ਘਰ ਦੇ ਵਿੱਚ ਹੀ ਬਣਾਓਗੇ ਕਿ ਬਾਹਰ ਨਹੀਂ ਖਾਣ ਲਈ ਜਾਣਾ। ਬਹੁਤ ਹੀ ਸਵਾਦ ਬਣਦੀ ਹੈ। ਹਜੇ ਜਿਹੜੀ ਆਪਣੀ ਗ੍ਰੇਵੀ ਹੈ ਥੋੜ੍ਹੀ ਜਿਹੀ ਨਾ ਪਤਲੀ ਹੈ, ਥੋੜ੍ਹਾ ਜਿਹਾ ਹੋਰ ਇਹਨੂੰ ਗਾੜਾ ਕਰ ਲਵਾਂਗੇ। ਚਾਰ ਪੰਜ ਮਿੰਟ ਮੈਂ ਇਹਨੂੰ ਹੋਰ ਪਕਾ ਲਿਆ ਸਬਜ਼ੀ ਨੂੰ ਜੀ। ਤੇ ਫਿਰ ਮੇਰੇ ਕੋਲੇ ਪਨੀਰ ਪਿਆ ਸੀ ਘਰ ਦੇ ਵਿੱਚ, ਮੈਂ ਥੋੜ੍ਹਾ ਜਿਹਾ ਪਨੀਰ ਐਡ ਕਰ ਲਿਆ ਹੈ।
ਪਨੀਰ ਪਾ ਕੇ ਮਿਕਸ ਕਰਾਂਗੇ ਤੇ ਗੈਸ ਇੱਥੇ ਆਪਾਂ ਬੰਦ ਕਰ ਦੇਣਾ। ਸਬਜ਼ੀ ਆਪਣੀ ਬਣ ਕੇ ਤਿਆਰ ਆ ਤੇ ਦਿਖਾਉਣੀ ਹੈ ਤੁਹਾਨੂੰ ਮੈਂ ਠੰਡਾ ਕਰਨ ਦੇ ਬਾਅਦ। ਤੇ ਜਿਵੇਂ ਹੀ ਸਬਜ਼ੀ ਠੰਡੀ ਹੋ ਗਈ ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਰੰਗ ਤੇ ਗ੍ਰੇਵੀ। ਇੱਥੇ ਮੈਂ ਨਾ ਸਬਜ਼ੀ ਨੂੰ ਜ਼ਿਆਦਾ ਨਹੀਂ ਠੰਡਾ ਕੀਤਾ, ਪੰਦਰਾਂ ਤੋਂ ਵੀਹ ਮਿੰਟ ਜਸਟ ਠੰਡਾ ਕੀਤਾ, ਕਿਉਂਕਿ ਸਬਜ਼ੀ ਨੂੰ ਠੰਡਾ ਹੋਣ ਤੇ ਕਾਫੀ ਟਾਈਮ ਲੱਗ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਲਾਜਵਾਬ ਸਬਜ਼ੀ ਬਣਦੀ ਹੈ। ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you.